ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਮਿੰਨੀ ਬਲੌਗ 'ਚ। ਅੱਜ ਆਪਾਂ ਛੋਟਾ ਜਿਹਾ ਬਲੌਗ ਬਣਾ ਰਹੇ ਹਾਂ ਜੀ। ਅੱਜ ਆਪਾਂ ਮਿਸਤਰੀ ਦੀ ਦੁਕਾਨ 'ਤੇ ਆਏ ਸੀਗੇ। ਮਿਸਤਰੀ ਅੱਜ 12 ਲਾ ਰਿਹਾ ਥਰੈਸ਼ਰ ਦੀਆਂ। ਦੇਖੋ 12 ਦਾ ਫਰੇਮ ਬਣਾਇਆ, 12 ਦੇਖੋ ਕਿਹੜੇ ਹਿਸਾਬ ਨਾਲ ਲੱਗ ਰਹੀਆਂ। ਬੈਰਿੰਗਾਂ ਟੰਗ ਕੇ ਥੱਲੇ ਪੱਤੀ ਲਾ ਕੇ ਉਹਦੇ ਨਾਲ ਬਰਾਬਰ ਐਨ ਲੰਘਦੀ ਲੰਘਦੀ ਬਾਹਰ ਕਰਦੇ ਆ। ਦੇਖੋ ਜੀ, 12 ਲੱਗ ਰਹੀਆਂ ਥਰੈਸ਼ਰ ਨੂੰ। ਆ ਦੇਖੋ, ਆਹ ਪੱਤੀ ਇੱਦਾਂ ਐਨ ਨਾਲ ਨਾਲ ਲੰਘਦੀ ਕਰ ਦਿੱਤੀ ਹੈ, ਸਾਰੇ ਪਾਸੇ ਇੱਕੋ ਜਿਹੇ। ਬਾਕੀ ਆਪਣਾ ਜਿਹੜੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਦੇਖੋ ਜੀ, ਥਰੈਸ਼ਰ ਦੇ ਬਾਹਰ ਲਾ ਦੀ ਕਣਕ ਵਾਲੇ ਥਰੈਸ਼ਰ ਨੂੰ। ਦੇਖੋ ਜੀ, ਮੈਂ ਤਾਂ ਅੱਜ ਉੱਦੀ ਆਇਆ ਸੀ ਇੱਧਰ ਨੂੰ ਘੁੰਮਦਾ ਘੁੰਮਦਾ, ਮਿਸਤਰੀ 12 ਲਾ ਰਿਹਾ ਸੀ, ਇਸ ਕਰਕੇ ਮੈਂ ਕਿਹਾ 12 ਦਿਖਾਈਆਂ ਜਾਣ। ਜੇ ਕਿਸੇ ਵੀਰ ਨੇ ਵੀ 12 ਲਵਾਉਣੀ ਹੋਣ, ਮਿਸਤਰੀ ਨਾਲ ਸੰਪਰਕ ਕਰ ਸਕਦਾ ਜੀ। ਦੇਖੋ ਜੀ, ਬਾਕੀ ਤੁਸੀਂ ਦੱਸਿਓ ਜੀ ਕਿੱਦਾਂ 12 ਲੱਗ ਰਹੀਆਂ, ਠੀਕ ਆ।
ਕੀ ਹੋਇਆ?
ਅੱਜ ਦਾ ਬਲੌਗ ਜੀ ਇੰਨਾ ਕੁ ਸੀ, ਛੋਟਾ ਜਿਹਾ ਬਸ। ਅੱਜ ਆਪਾਂ ਸਿਰਫ ਮਿਸਤਰੀ 12 ਲੱਗਦੀਆਂ ਦਿਖਾਉਣੀਆਂ ਸੀ, ਬਾਕੀ ਕੱਲ੍ਹ ਨੂੰ ਪਾਵਾਂਗੇ ਬਲੌਗ ਸਾਰਾ। ਉੱਧਰ ਗਰਾਊਂਡ ਬਣਾ ਰਹੇ ਹਾਂ, ਗਰਾਊਂਡ ਦਾ ਪਾਵਾਂਗੇ। ਮਿਲਦੇ ਹਾਂ ਜੀ ਅਗਲੇ ਬਲੌਗ 'ਚ, ਧੰਨਵਾਦ ਜੀ।